ਸਤਿ ਸ਼੍ਰੀ ਅਕਾਲ ਜੀ, AHN TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸਿਰ ਤੇ ਹਨ। ਸੋ ਪੰਜਾਬ ਦੇ ਵਿੱਚ ਵੱਡੇ ਵੱਡੇ ਲੀਡਰ ਜਿਹੜੇ ਕਿ ਪਹੁੰਚਣੇ ਸ਼ੁਰੂ ਹੋ ਗਏ ਹਨ। ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਜਿਹੜੇ ਕਿ ਪਟਿਆਲਾ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਸੋ ਪਟਿਆਲਾ ਦੇ ਵਿੱਚ ਆਏ। ਸੋ ਨਰਿੰਦਰ ਮੋਦੀ ਜੀ ਕੇਸਰੀ ਰੰਗ ਦੀ ਦਸਤਾਰ, ਬੜੀ ਸੋਹਣੀ ਦਸਤਾਰ ਸਜਾ ਕੇ ਜਿਹੜਾ ਕਿ ਪੰਡਾਲ ਦੇ ਵਿੱਚ ਆਏ ਅਤੇ ਸਾਡੇ ਪੰਜਾਬੀ ਵੀਰਾਂ ਨੇ ਸੋ ਬੜਾ ਉਹਨਾਂ ਦਾ ਨਿੱਘਾ ਸਵਾਗਤ ਕੀਤਾ, ਜੈਕਾਰੇ ਨਾਲ ਸਵਾਗਤ ਕੀਤਾ। ਸੋ ਕਹਿ ਦਵਾਂ ਕਿ ਮੈਂ ਕੋਈ ਨਿੰਦਾ ਨਹੀਂ ਕਰਦਾ ਪੱਗ ਦੀ ਵੀ ਉਹ ਪੱਗ ਕਿਉਂ ਬੰਨ ਕੇ ਆਏ। ਇਹ ਗੱਲ ਪਰ ਮੈਂ ਜ਼ਰੂਰ ਕਹੂੰਗਾ ਕਿ ਜੈਸਾ ਦੇਸ ਵੈਸਾ ਭੇਸ। ਇਹ ਵੀ ਇੱਕ ਲੋਕਾਂ ਨੂੰ, ਪੰਜਾਬੀਆਂ ਨੂੰ ਜਿਹੜਾ ਕਿ ਦਿਲ ਜਿੱਤਣ ਦੇ ਲਈ ਇਹ ਵੀ ਇੱਕ ਨਰਿੰਦਰ ਮੋਦੀ ਜੀ ਦੀ ਛੋਟੀ ਜਿਹੀ ਕੋਸ਼ਿਸ਼ ਸੀ ਵੀ ਮੈਂ ਪੱਗ ਕੇਸਰੀ ਰੰਗ ਦੀ ਦਸਤਾਰ ਬੰਨ ਕੇ ਜਾਵਾਂਗਾ ਅਤੇ ਜਿਹੜੇ ਪੰਜਾਬੀ ਲੋਕ ਨੇ ਉਹ ਮੇਰੇ ਤੇ ਖੁਸ਼ ਹੋਣਗੇ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੇਸਰੀ ਰੰਗ ਦੀ ਦਸਤਾਰ ਜਿਹੜੀ ਸਜਾਈ ਹੈ। ਪਰ ਮੈਂ ਮੋਦੀ ਜੀ ਨੂੰ ਕਹਿ ਦੇਵਾਂ ਕਿ ਮੋਦੀ ਸਾਹਿਬ, ਕੀ ਤੁਹਾਨੂੰ ਇਹ ਪੱਗ ਉਸ ਸਮੇਂ ਯਾਦ ਸੀ ਜਦੋਂ ਸਾਡੇ ਕਿਸਾਨ ਵੀਰ ਬਾਰਡਰ ਤੇ ਬੈਠੇ ਰਹੇ ਅਤੇ ਕਿੰਨਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੌਜਵਾਨ, ਸਾਡੇ ਬਜ਼ੁਰਗਾਂ ਨੇ, ਸਾਡੀਆਂ ਬੀਬੀਆਂ ਨੇ ਉਸ ਅੰਦੋਲਨ ਦੇ ਵਿੱਚ ਸ਼ਹੀਦੀਆਂ ਪਾਈਆਂ? ਉਸ ਸਮੇਂ ਤੁਹਾਨੂੰ ਇਹ ਜਿਹੜੀ ਦਸਤਾਰ ਸੀ, ਕੀ ਇਹ ਤੁਹਾਨੂੰ ਦਸਤਾਰ ਯਾਦ ਸੀ? ਸੋ ਬੜੀ ਮਹਿੰਗੀ ਸ਼ਹੀਦੀਆਂ ਦੇ ਕੇ ਸਿੱਖ ਧਰਮ ਦੇ ਵਿੱਚ ਜਿਹੜੀ ਇਹ ਦਸਤਾਰ ਹੈ ਮੋਦੀ ਸਾਹਿਬ, ਇਹ ਦਸਤਾਰ ਦਾ ਜਿਹੜਾ ਸਿੱਖਾਂ ਨੂੰ ਸਿਰ ਤੇ ਦਸਤਾਉਣ ਲਈ ਸਾਡੇ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਹੈ। ਮੋਦੀ ਜੀ ਨੇ ਇੱਕ ਹੋਰ ਗੱਲ ਆਪਣੇ ਭਾਸ਼ਣ ਦੇ ਵਿੱਚ ਕਹੀ ਸਿੱਖਾਂ ਪ੍ਰਤੀ ਕਿ ਮੇਰਾ ਸਿੱਖਾਂ ਦੇ ਨਾਲ ਜਿਹੜਾ ਖੂਨ ਦਾ ਰਿਸ਼ਤਾ ਹੈ, ਖੂਨ ਦਾ ਰਿਸ਼ਤਾ ਕਿਵੇਂ ਹੈ ਇਹ ਵੀ ਤੁਹਾਨੂੰ ਇੱਕ ਮੈਂ ਦੱਸ ਦਵਾਂ ਸ਼ਾਰਟ ਦੇ ਵਿੱਚ। ਮੋਦੀ ਜੀ ਨੇ ਕਿਹਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਪਿਆਰੇ ਸਾਜੇ ਤਾਂ ਉਹਨਾਂ ਵਿੱਚੋਂ ਇੱਕ ਪਿਆਰਾ, ਪਰ ਮੋਦੀ ਜੀ ਨੇ ਨਾਮ ਨਹੀਂ ਦੱਸਿਆ, ਨਾ ਤਾਂ ਇਹ ਦੱਸਿਆ ਵੀ ਉਹ ਕਿੰਨਵੇਂ ਪਿਆਰੇ ਸੀ ਅਤੇ ਨਾ ਉਹ ਨਾਮ ਦੱਸ ਨਾ ਉਹਨਾਂ ਨੇ ਨਾਮ ਦੱਸਿਆ, ਨਾਮ ਉਹਨਾਂ ਦੇ ਯਾਦ ਹੀ ਨਹੀਂ ਸੀ। ਅਗਰ ਮੋਦੀ ਜੀ ਦੇ ਨਾਮ ਜਿਹੜਾ ਪਿਆਰਾ ਜੀ ਦਾ ਯਾਦ ਹੁੰਦਾ ਤਾਂ ਉਹ ਜ਼ਰੂਰ ਕਹਿੰਦੇ। ਤੋਂ ਮੈਂ ਤੁਹਾਨੂੰ ਦੱਸ ਦਵਾਂ ਕਿ ਗੁਰੂ ਜੀ ਦੇ ਚੌਥੇ ਪਿਆਰੇ ਪੰਜ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਜੀ ਜਿਹੜੇ ਕਿ ਦਵਾਰਕਾ ਦੇ ਰਹਿਣ ਵਾਲੇ ਸੀ, ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਕੇਸਗੜ੍ਹ ਦੀ ਧਰਤੀ ਦੇ ਉੱਪਰ ਪੰਜ ਸੀਸ ਮੰਗੇ ਤਾਂ ਚੌਥੇ ਨੰਬਰ ਤੇ ਜਿਹੜੇ ਉੱਠੇ ਸੀਗੇ ਭਾਈ ਮੋਹਕਮ ਸਿੰਘ ਜੀ ਗੁਜਰਾਤ ਦਵਾਰਕਾ ਤੋਂ। ਹੁਣ ਇਹ ਪਤਾ ਨਹੀਂ ਮੋਦੀ ਜੀ ਕਿਉਂ ਕਿਵੇਂ ਕਹਿ ਰਹੇ ਨੇ ਖੂਨ ਦਾ ਰਿਸ਼ਤਾ, ਗੁਜਰਾਤ ਦੇ ਸੀ, ਗੁਜਰਾਤ ਦੇ ਮੋਦੀ ਨੇ। ਸੋ ਦੱਸ ਦਵਾਂ ਇਹ ਵੀ ਗੱਲ ਮੈਂ ਵਰਣਨ ਕਰਾਂ ਵਿੱਚ ਦਵਾਰਕਾ ਦੇ ਵਿੱਚ ਜਿਹੜਾ ਅੱਜ ਵੀ ਭਾਈ ਮੋਹਕਮ ਸਿੰਘ ਜੀ ਦਾ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ। ਮੈਂ ਪਿਛਲੇ ਦਿਨੀ ਇੱਕ ਵੀਡੀਓ ਦੇਖੀ ਜੋ ਕਿ ਸਾਡੇ ਸਿੱਖ ਖੋਜੀਕਾਰ ਭਾਈ ਭਗਵਾਨ ਸਿੰਘ ਜੀ, ਜੋ ਕਿ ਖੋਜ ਕਰਦੇ ਕਰਦੇ ਉਸ ਸਥਾਨ ਤੇ ਪਹੁੰਚੇ ਭਾਈ ਮੋਹਕਮ ਸਿੰਘ ਜੀ ਦੇ ਸਥਾਨ ਦੇ ਉੱਪਰ। ਸੋ ਬਾਬਾ ਜੀ ਨੇ, ਕਾਰ ਸੇਵਾ ਵਾਲਿਆਂ ਨੇ ਜਿਹੜਾ ਕਿ ਉਹ ਗੁਰਦੁਆਰੇ ਦੀ ਸੇਵਾ ਕੀਤੀ ਅਤੇ ਉੱਥੇ ਗੁਰਦੁਆਰਾ ਸਾਹਿਬ ਆ ਜਿਹੜਾ ਬਹੁਤ ਸੋਹਣਾ ਬਿਲਡਿੰਗ ਜਿਹੜੀ ਸਥਾਪਿਤ ਕੀਤੀ। ਅੱਜ ਵੀ ਭਾਈ ਮੋਹਕਮ ਸਿੰਘ ਜੀ ਦਾ ਜਿਹੜਾ ਘਰ ਹੈ ਉਸ ਸਥਾਨ ਤੇ ਸਥਿਤ ਹੈ। ਸੋ ਦੱਸ ਦੇਵਾਂ, ਮੈਂ ਮੋਦੀ ਜੀ ਨੂੰ ਪੁੱਛਣਾ ਚਾਹਣਾ ਹੈ ਕਿ ਅੱਜ ਤੁਹਾਨੂੰ ਸਿੱਖਾਂ ਦਾ ਖੂਨ ਦਾ ਰਿਸ਼ਤਾ ਮੋਦੀ ਯਾਦ ਆ ਗਿਆ, ਕੀ ਤੁਸੀਂ ਭਾਈ ਮੋਹਕਮ ਸਿੰਘ ਜੀ ਦੇ ਘਰ ਉਸ ਪਾਵਨ ਸਥਾਨ ਦੇ ਉੱਪਰ ਕਦੇ ਗਏ ਹੋ? ਕੀ ਤੁਸੀਂ ਆਪਣੇ ਗੁਜਰਾਤ ਦੇ ਵਿੱਚ ਜਿਸ ਕਾਰ ਦੇ ਸਿੱਖਾਂ ਨੂੰ ਇਹ ਗੱਲ ਕਹਿ ਕੇ ਭਰਮਾ ਰਹੇ ਹੋ ਕਿ ਸਿੱਖਾਂ ਦੇ ਨਾਲ ਤੁਹਾਡਾ ਖੂਨ ਦਾ ਰਿਸ਼ਤਾ ਹੈ, ਕੀ ਤੁਸੀਂ ਭਾਈ ਮੋਹਕਮ ਸਿੰਘ ਜੀ ਦੇ ਘਰ ਵਿੱਚ ਜਾ ਕੇ ਉਸ ਸਥਾਨ ਤੇ ਜਾ ਕੇ ਕਦੇ ਤੁਸੀਂ ਨਤਮਸਤਕ ਹੋਏ ਹੋ? ਉਹਦਾ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਹਰ ਪਰ ਤੁਹਾਡੀ ਵੀਡੀਓ ਜਿਹੜੀ ਸ਼ੇਅਰ ਹੁੰਦੀ ਹੈ, ਪਰ ਮੈਂ ਅੱਜ ਤੱਕ ਤੁਹਾਡੀ ਵੀਡੀਓ ਭਾਈ ਮੋਹਕਮ ਸਿੰਘ ਜੀ ਦੇ ਸਥਾਨ ਤੇ ਜਾ ਕੇ ਮੱਥਾ ਟੇਕਦਿਆਂ ਦੀ ਜਾਂ ਤੁਹਾਨੂੰ ਉੱਥੇ ਕੁਛ ਦਾਨ ਦਿੰਦਿਆਂ ਦੀ ਜਾਂ ਗੁਰਦੁਆਰੇ ਪ੍ਰਤੀ ਤੁਹਾਡੇ ਕਦੇ ਵੀ ਪਹਿਲਾਂ ਸ਼ਬਦ ਨਹੀਂ ਸੁਣੇ। ਤੋ ਮੋਦੀ ਜੀ, ਜ਼ਰੂਰ ਅਗਰ ਤੁਸੀਂ ਸਿੱਖਾਂ ਨੂੰ ਖੂਨ ਦਾ ਰਿਸ਼ਤਾ ਮੰਨਦੇ ਹੋ, ਭਾਈ ਮੋਹਕਮ ਸਿੰਘ ਨੂੰ ਤੁਸੀਂ ਗੁਜਰਾਤ ਦੇ ਰਹਿਣ ਵਾਲੇ ਮੰਨਦੇ ਹੋ, ਕੋਈ ਤੁਹਾਡੇ ਨਾਲ ਉਹਨਾਂ ਦਾ ਪਿਆਰ ਮੰਨਦੇ ਹੋ, ਤਾਂ ਤੁਸੀਂ ਜ਼ਰੂਰ ਇੱਕ ਵਾਰ ਆਪ ਜਾ ਕੇ ਉਸ ਸਥਾਨ ਤੇ ਜਾ ਕੇ ਦੇਖ ਕੇ ਆਇਓ। ਅੱਜ ਵੀ ਉੱਥੋਂ ਦੇ ਸਿੱਖ ਜਿਹੜੇ ਉਸ ਗੁਰਦੁਆਰੇ ਵਿੱਚ ਸਿੱਖ ਰਹਿੰਦੇ ਨੇ, ਉਹ ਕਿਸ ਤਰ੍ਹਾਂ ਰਹਿੰਦੇ ਨੇ? ਕੀ ਉਹਨਾਂ ਕੋਲੇ ਸਾਰੀਆਂ ਜਿਹੜੀਆਂ ਜਿਹੜੀਆਂ ਸਹੂਲਤਾਂ ਨੇ ਹਨ? ਕੀ ਗੁਰਦੁਆਰੇ ਦੀ ਬਿਲਡਿੰਗ ਨੂੰ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਚਾਰ ਦੇ ਲਈ ਕਿਸੇ ਚੀਜ਼ ਦੀ ਲੋੜ ਹੈ? ਤੁਸੀਂ ਜ਼ਰੂਰ ਮੋਦੀ ਜੀ, ਮੈਂ ਕਹੂੰਗਾ ਇੱਕ ਤੁਸੀਂ ਜਿਹੜਾ ਗੇੜਾ ਮਾਰ ਕੇ ਉੱਥੇ ਜ਼ਰੂਰ ਆਇਓ ਅਤੇ ਸਿੱਖਾਂ ਨੂੰ ਵੀ, ਸਾਨੂੰ ਵੀ ਦਿਖਾਇਓ ਜ਼ਰੂਰ ਵੀ ਤੁਸੀਂ ਜਾ ਕੇ ਆਏ ਹੋ ਉੱਥੇ ਅਤੇ ਤੁਸੀਂ ਕੀ ਕੀ ਜਿਹੜਾ ਕਿ ਭਾਈ ਮੋਹਕਮ ਸਿੰਘ ਦੇ ਉਸ ਪਾਵਨ ਸਥਾਨ ਦੇ ਲਈ ਕੀਤਾ। ਤੇ ਨਵੀਂ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਸ ਤਰ੍ਹਾਂ ਮੈਂ ਗੱਲ ਕਰੀ ਆ ਮੋਦੀ ਜੀ ਦੀ ਕਿ ਉਹਨਾਂ ਨੇ ਪਟਿਆਲਾ ਦੇ ਵਿੱਚ ਕੇਸਰੀ ਰੰਗ ਦਸਤਾਰ ਸਜਾ ਕੇ ਆਏ, ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰੋ।